ਕੱਲ੍ਹ 21 ਅਗਸਤ ਨੂੰ SC,ST ਭਾਈਚਾਰੇ ਵੱਲੋਂ ਜੋ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਸਨੇ ਭਾਰਤ ਦੀਆਂ ਦੱਖਣ ਭਾਰਤ ਦੇ ਸਟੇਟਾਂ ਵੱਲ ਬਹੁਤ ਹੀ ਜ਼ਿਆਦਾ ਹਿੰਸਕ ਰੂਪ ਲੈ ਲਿਆ, ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸ ਭਾਰਤ ਬੰਦ ਦੇ ਸਮਰਥਨ ਵਿੱਚ SC,ST ਭਾਈਚਾਰੇ ਦੇ ਕਈ ਵੱਡੇ ਲੀਡਰ ਵੀ ਸ਼ਾਮਲ ਹੋਏ, ਜਿਸ ਵਿੱਚ chanderskekher Ravan ਵੀ ਸ਼ਾਮਲ ਸਨ। ਇਸ ਤੋਂ ਇਲਾਵਾ ਇਸ ਬੰਦ ਦੇ ਸਮਰਥਨ ਨੂੰ ਕਈ ਰਾਜਨੀਤਿਕ ਪਾਰਟੀਆਂ ਨੇ ਵੀ ਬੜ੍ਹਾਵਾ ਦਿੱਤਾ ਹੈ ਜਾਂ ਇਸ ਦਾ ਸਮਰਥਨ ਕੀਤਾ ਹੈ। chanderskekher Ravan ਅਨੁਸਾਰ ਸੁਪਰੀਮ ਕੋਰਟ ਵੱਲੋਂ SC,ST ਵਿੱਚ ਉਪਵਰਗੀਕਰਨ ਦਿੱਤੇ ਗਏ ਮਨਜ਼ੂਰੀ SC,ST ਭਾਈਚਾਰੇ ਦੀ ਸਾਂਝ ਨੂੰ ਖਤਮ ਕਰਨ ਵਾਲਾ ਹੈ। ਇਸ ਨਾਲ SC,ST ਵਰਗ ਦੇ ਵਿੱਚ ਫੁੱਟ ਪਵੇਗੀ। ਦੱਸਣਯੋਗ ਗੱਲ ਹੈ ਕਿ ਭਾਰਤੀ ਸੁਪਰੀਮ ਕੋਰਟ ਵੱਲੋਂ ਆਏ 6-1 ਦੀ ਸੰਵਿਧਾਨਕ ਪੀਠ ਵਿੱਚ ਕਿਹਾ ਗਿਆ ਹੈ ਕਿ ਕੇਂਦਰ ਅਤੇ ਰਾਜ ਸਰਕਾਰਾਂ SC,ST ਵਰਗ ਵਿੱਚ ਉਪਵਰਗੀਕਰਨ ਨੂੰ ਮਨਜ਼ੂਰੀ ਦੇ ਸਕਦੀਆਂ ਹਨ, ਜਿਸ ਦੇ ਤਹਿਤ ਕੇਂਦਰ ਅਤੇ ਰਾਜ ਸਰਕਾਰਾਂ ਕਰੀਮੀ ਲੇਅਰ ਨੂੰ ਵੱਖ ਕਰਨ ਦੀ ਦਿਸ਼ਾ ਵੱਲ ਕਦਮ ਵਧਾ ਰਹੀਆਂ ਹਨ। ਇਸ ਤੋਂ ਪਹਿਲਾਂ ਭਾਰਤ ਦੇ ਵਿੱਚ ਪੰਜਾਬ ਸਰਕਾਰ ਨੇ 1970 ਦੇ ਦਹਾਕੇ ਵਿੱਚ ਵਾਲਮੀਕੀ ਭਾਈਚਾਰੇ ਦੇ ਵਿੱਚ ਮਜ਼੍ਹਬੀ ਸਿੱਖ ਅਤੇ ਵਾਲਮੀਕੀ ਸਮੁਦਾਇ ਨੂੰ ਉਪਵਰਗੀਕਰਨ ਦੇ ਤੌਰ 'ਤੇ ਮੰਨਿਆ ਸੀ, ਜਿਸ ਨੂੰ ਕਿ ਭਾਰਤੀ ਸੁਪਰੀਮ ਕੋਰਟ ਵੱਲੋਂ ਉਸ ਵੇਲੇ ਖਾਰਜ ਕਰ ਦਿੱਤਾ ਗਿਆ ਸੀ, ਕਿਉਂਕਿ ਕਿਸੇ ਵੀ ਵਰਗ ਵਿੱਚ ਉਪਵਰਗੀਕਰਨ ਜਾਂ SC,ST ਵਰਗ ਦੇ ਵਿੱਚ ਆਰਕਸ਼ਣ ਦੇਣ ਦਾ ਜਿਹੜਾ ਸੰਵਿਧਾਨਕ ਹੱਕ ਹੈ, ਉਹ ਭਾਰਤੀ ਸੰਵਿਧਾਨ ਦੇ ਅਨੁਛੇਦ 341 ਦੇ ਅਨੁਸਾਰ ਸਿਰਫ ਰਾਸ਼ਟਰਪਤੀ ਕੋਲ ਹੀ ਹੈ। ਪਰ ਕੱਲ੍ਹ ਇਸ ਅੰਦੋਲਨ ਨੇ ਜੋ ਹਿੰਸਕ ਰੂਪ ਲਿਆ ਹੈ, ਉਸ ਦਾ ਨਾਰਥ ਦੀਆਂ ਸਟੇਟਾਂ ਵੱਲੋਂ ਉਨਾ ਹੁੰਗਾਰਾ ਨਹੀਂ ਮਿਲਿਆ, ਪਰ ਦੱਖਣ ਭਾਰਤ ਵਿੱਚ ਇਹ ਅੰਦੋਲਨ ਬਹੁਤ ਹੀ ਜ਼ਿਆਦਾ ਹਿੰਸਕ ਹੋ ਗਿਆ ਹੈ। ਇਹ ਇੰਨਾ ਹਿੰਸਕ ਹੋ ਗਿਆ ਕਿ ਇਸ ਲਈ ਇਸ ਨੂੰ ਰੋਕਣ ਲਈ ਫੌਜੀ ਕਾਰਵਾਈ ਦਾ ਸਹਾਰਾ ਲੈਣਾ ਪਿਆ। ਧੰਨਵਾਦ।